ਅ, ਮੇਰਾ ਨਾਮ Piyush ਬਹਿਲ ਹੈ।
ਸਰ, ਅੱਜ ਮੈਚ ਖੇਡ ਰਹੇ ਹੋ, ਕਿਸ ਤਰ੍ਹਾਂ ਦੀ ਤਿਆਰੀ ਕਰਕੇ ਆਏ ਸੀ?
ਤਿਆਰੀ ਬਸ ਮਤਲਬ ਪਤਾ ਸੀ ਸੈਲੀਬ੍ਰਿਟੀਜ਼ ਆ ਰਹੇ ਨੇ, ਥੋੜਾ ਮਤਲਬ ਤਿਆਰ ਸੀਗੇ ਮੈਚ ਲਈ। ਸਾਨੂੰ ਕੋਈ ਉਹ ਨਹੀਂ ਸੀਗਾ ਕਿ ਕੋਈ ਡਿਫਰੈਂਸ ਸੀਗਾ, ਕੋਈ ਇੱਦਾਂ ਦਾ ਨਹੀਂ ਸੀਗਾ।
ਤੁਸੀਂ ਤਾਂ ਪਹਿਲੇ ਸ਼ੁਰੂ ਤੋਂ ਹੀ ਖੇਡਦੇ ਹੁੰਦੇ ਹੋ।
ਹਾਂਜੀ ਹਾਂਜੀ ਅਸੀਂ ਹਰ ਸੰਡੇ ਖੇਡਦੇ ਹਾਂ ਮੈਚ ਅਤੇ ਕੰਪੀਟੀਟਿਵ ਕ੍ਰਿਕਟ ਹੁੰਦੀ ਇੱਥੇ ਬਹੁਤ। ਸਾ ਟਾਰਗੇਟ ਸਰ ਅੱਜ ਵਨ ਫਿਫਟੀ ਦਾ ਮਿਲਿਆ।
ਕਿੰਨਾ ਟਾਰਗੇਟ?
ਹਾਂਜੀ, ਅਤੇ ਸਾਡੇ ਕੋਲ ਹੈਗੇ ਬੈਟਸਮੈਨ ਜਿਹੜੇ ਚੇਸ ਕਰ ਦੇਣਗੇ।
ਜਿਵੇਂ ਤੁਸੀਂ ਵੀ ਆਪਣੀ ਪ੍ਰੈਕਟਿਸ ਜਿਹੜੀ ਸ਼ੁਰੂ ਤੋਂ ਜਾਰੀ ਰੱਖੀ ਹੋਈ ਹੈ ਔਰ ਦੂਜੇ ਪਾਸੇ ਸੈਲੀਬ੍ਰਿਟੀਜ਼ ਨੇ, ਇਹ ਥੋੜਾ ਡਿਫਰੈਂਸ ਦੇਖਣ ਨੂੰ ਮਿਲਿਆ ਕੁਝ?
ਉਹ ਦੇਖਿਓ, ਉਹਨਾਂ ਦੇ ਪਲੇਅਰ ਵੀ ਵਧੀਆ ਵਧੀਆ ਖੇਡਦੇ ਨੇ, ਸਾਡੇ ਵੀ ਖੇਡਦੇ ਨੇ, ਮਤਲਬ ਕੋਈ ਡਿਫਰੈਂਸ ਇੱਦਾਂ ਹੈ ਨਹੀਂ। ਬਾਕੀ ਰੈਗੂਲਰ ਕ੍ਰਿਕਟ ਹੈ ਅਤੇ ਮਤਲਬ part and parcel of game ਹੈ।
ਜੇ ਨਾਲੇ ਜਿਹੜਾ ਬੰਦਾ ਖੇਡਾਂ ਦੇ ਪ੍ਰਤੀ ਰਹਿੰਦਾ ਜਾਗਰੂਕਤਾ, ਨਾਲ ਦੇ ਨਾਲ ਸਿਹਤ ਵੀ ਇੰਪਰੂਵਮੈਂਟ ਹੁੰਦੀ ਰਹਿੰਦੀ ਨਾਲ ਨਾਲ।
ਬਿਲਕੁਲ ਬਿਲਕੁਲ, ਕ੍ਰਿਕਟ I think sports ਤਾਂ ਹੋਣੀ ਚਾਹੀਦੀ ਹਰ ਇਨਸਾਨ ਦੀ ਲਾਈਫ 'ਚ, ਕਿਉਂਕਿ ਬੰਦਾ ਫਿਟ ਰਹਿੰਦਾ ਮੈਂਟਲੀ ਵੀ, ਫਿਜ਼ੀਕਲੀ ਵੀ।
ਤੁਹਾਡੇ ਹੋਰ ਸਾਥੀ ਜਿਹੜੇ ਅੱਗੇ ਖੇਡਦੇ ਨੇ, ਅੱਜ ਨਹੀਂ ਆ ਪਾਏ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਬਸ ਹੋਰ ਰੈਗੂਲਰ ਹੋਣ, ਹੋਰ ਤਾਂ ਕੀ ਹੈ।
ਠੀਕ ਹੈ ਜੀ, thank you.
ਹਾਂਜੀ।